ਲੱਡਾ ਵਰਿੰਦਰ ਫੇਰ
ਜਰਮਨਜੀਤ ਸਿੰਘ, ਜਰਮਨਜੀਤ ਸਿੰਘ, ਆ ਦੁਨੀਆ ਨਜ਼ਾਰੇ ਲੈਂਦੀ ਹੈ। ਆ ਭੰਗਾਲੇ ਵਾਲਾ
ਆਇਆ ਸਵਾਦ ਫਿਰ
ਗੁਰਲਾਲ ਸਿੰਘ ਦੁਨੀਆ।
ਆਪਣਾ ਸੀਗਾ। ਏ ਆਓ ਜੱਟ, ਆਓ ਜੱਟ, ਆਓ ਜੱਟ, ਆਓ ਜੱਟ। ਮੈਂ ਨਹੀਂ ਮੈਚ ਹੋਣਾ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਭਲਵਾਨਾਂ ਨੂੰ ਵੀ ਜੇ ਤਾਂ ਤੁਸੀਂ ਮੈਚ ਪੂਰਾ ਕਰਨਾ ਹੈ ਤੇ ਹੋਲਡ ਤੇ ਰੈਫਰੀਆਂ ਤੇ ਛੱਡ ਦਿਓ ਤੇ ਰਹਿੰਦੀਆਂ ਕਬੱਡੀਆਂ ਆਪਾਂ ਪਾ ਲਈਏ ਤੇ ਮੈਚ ਪੂਰਾ ਹੋ ਜਾਊਗਾ। ਜੇ ਦਸ ਪੰਦਰਾਂ ਮਿੰਟ ਆਹ ਚੱਕਰਾਂ ਦੇ ਵਿੱਚ ਪੈ ਗਏ ਤੇ ਮੈਨੂੰ ਨਹੀਂ ਲੱਗਦਾ ਜਿਹੜਾ ਗੁਰਲਾਲ ਇਹ ਮੈਚ ਸਿਰੇ ਹੋਊਗਾ।
ਜੇ ਤਾਂ ਵੀਰੋ ਕਬੱਡੀ ਨੂੰ ਤੁਸੀਂ
ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਪਿੰਡ ਭੂਰਾ ਕਰੀਮਪੁਰਾ, ਜ਼ਿਲ੍ਹਾ ਤਰਨਤਾਰਨ, ਬੜੀ ਸ਼ਰਧਾ ਭਾਵਨਾ ਮਨਾਇਆ ਜਾ ਰਿਹਾ।
ਉਹਨਾਂ ਦੀ ਸਤਵੀਂ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਪਾਤਸ਼ਾਹ ਸਾਹਿਬ ਜੀ ਮਹਾਰਾਜ ਉਹਨਾਂ ਦਾ ਸਾਲਾਨਾ ਜੋੜ ਮੇਲਾ, ਧਾਰਮਿਕ ਮੇਲਾ ਤੇ ਖੇਡ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਆਏ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਥ ਦੀ ਬਹੁਤ ਹੀ ਸਤਿਕਾਰ ਦੇ ਯੋਗ ਸ਼ਖਸੀਅਤ ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਮਹਾਂਪੁਰਸ਼ ਸੰਪਰਦਾਇ ਕਾਰ ਸੇਵਾ ਸਰਹਾਈ ਸਾਹਿਬ ਘਰਿਆਲੇ ਵਾਲੇ ਮਹਾਂਪੁਰਸ਼ਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਇਲਾਕੇ ਭਰ ਦੇ ਸੰਗਤਾਂ ਦੇ ਸਹਿਯੋਗ ਦੇ ਸਦਕਾ ਐਨ ਆਰ I ਭਰਾਵਾਂ ਦੇ ਯੋਗਦਾਨ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ।
ਸੰਗਤਾਂ ਦਾ ਬਹੁਤ ਵੱਡਾ ਇਕੱਠ ਆ। ਬਾਬਾ ਬਿਧੀ ਚੰਦ ਸਪੋਰਟਸ ਕਲੱਬ ਫਰੰਦੀਪੁਰ, ਦੂਜੇ ਪਾਸੇ ਬਾਬਾ ਬਲਿੰਦਰ ਸਿੰਘ ਕਬੱਡੀ ਖਡੂਰ ਸਾਹਿਬ ਦਾ ਮੈਚ ਹੋਣਾ। ਸਾਡੇ ਨਾਲ ਨੇ ਸਰਪੰਚ ਜਸਕਰਨ ਸਿੰਘ ਜੀ ਤੇ ਨਾਲ ਆਪਣਾ ਰਣਜੀਤ ਗਿੱਲ ਟਰਾਂਸਪੋਰਟ ਵਾਲੇ, ਸਾਰੇ ਸਾਡੇ ਸਾਥੀ ਵੀਰ ਤੇ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਸਾਡੀ ਖੇਡ ਕਬੱਡੀ ਦੀ ਸਪੋਰਟ ਕਰਦੇ ਆ। ਆਏ ਸਾਲ ਇੱਥੇ ਆ ਕੇ ਵੱਡੀਆਂ ਰੌਣਕਾਂ ਲਾਉਂਦੇ ਆ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਚੜ੍ਹਦੀ ਕਲਾ ਵੀਰ ਜੀ, ਬਹੁਤ ਬਹੁਤ ਮਿਹਰਬਾਨੀ ਆਏ ਸਾਰੇ ਨੇ। ਗਾਹ ਵੀ ਬਣਾਵੇ ਗਾਹ।
ਸੋ ਧਾਰਮਿਕ ਮੇਲੇ ਦੀ ਸਮਾਪਤੀ ਜਾਣਾ, ਮੈਂ ਬੇਨਤੀ ਕਰਾਂਗਾ ਟੀਮਾਂ ਜਿੱਥੇ ਆਵਾਜ਼ ਨੂੰ ਸੁਣਦੀਆਂ ਹੈ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਖੇਡ ਕਬੱਡੀ ਕਲੱਬ ਫਰੰਦੀਪੁਰ ਤੇ ਵਿਰੋਧੀ ਦਾ ਮੇਲਾ ਪੰਜ ਹਜ਼ਾਰ ਦੀ ਦੂਸਰੀ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਜੀ ਪਿੰਡ ਭੂਰਾ ਕਰੀਮਪੁਰੇ, ਜਿੱਥੇ ਕਿ ਬਹੁਤ ਵਧੀਆ ਰੌਣਕਾਂ ਲੱਗੀਆਂ ਨੇ। ਹਰ ਸਾਲ ਦੀ ਤਰ੍ਹਾਂ ਐਤਕੀ ਬਹੁਤ ਵਧੀਆ ਕਬੱਡੀ ਸ਼ੋਅ ਮੈਚ ਹੋਵੇਗਾ ਤੇ ਆਪਣਾ।
ਪੰਜ ਹਜ਼ਾਰ ਦੀ ਦੂਜੀ ਦੂਜੀ ਰੇਡ ਕਹਿੰਦੇ ਸੰਧੜ ਪਿੰਡ ਵਾਲਾ ਮੇਰੇ ਮਿੱਤਰੋ।
ਰੇ।
ਜਿਵੇਂ ਸਰਜੀਤ ਭੁੱਲਰ ਕਹਿੰਦਾ ਹੁੰਦਾ, ਆਉਂਦਾ ਜਦੋਂ ਸਵਾਦ ਟੱਕਰੇ ਪੁੱਤ ਬਰੋਬਰ ਦਾ। ਅੱਜ ਜ਼ੋਰ ਪਰਖਿਆ ਜਾਣਾ ਸੰਧਵਾਂ ਵਾਲੇ ਚੋਬਰ ਦਾ, ਅੱਜ ਜੋ ਸੰਧਵਾਂ ਵਾਲੇ ਚੋਬਰ ਦਾ। ਮਨਦੀਪ ਭਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸੂਬੇਦਾਰ ਦਾ ਭਤੀਜਾ ਵਿਸ਼ੇਸ਼ ਤੌਰ ਤੇ ਆਇਆ। ਵੱਡੀਆਂ ਗੱਲਾਂ ਨੇ। ਫਰਿਆਦ ਦੀ ਰੇਡ, ਵਰਿੰਦਰ ਕਰੀ ਗੱਲ।
ਲਾ ਭਗਵਾਨਪੁਰੀਆ ਜਲੰਧਰ ਵਾਲਾ ਰੇਡ ਪਾ ਰਿਹਾ, ਉਹ ਲੱਗ ਗਿਆ ਗੁਰਦਿੱਤ, ਉਹ ਲੱਗ ਗਿਆ ਗੁਰਦਿੱਤ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਉਨਾਹਠ ਗਿਆਰਾਂ ਜਿੱਤਿਆ ਇਹਨੇ ਕੱਲ ਹੀ ਉਨਾਹਠ ਗਿਆਰਾਂ ਜਿੱਤਿਆ, ਪਰ ਮੁੰਡਾ ਸਪੀਡੀ ਵਾਲਾ, ਮੁੰਡਾ ਤੇਜ਼ ਬੜਾ।
ਇਹ ਗੁਰਲਾਲ ਸਰਪੰਚ ਦਾ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਧੰਨਵਾਦ ਹੈ। ਅਜੇ ਕਾਲਮਾਂ ਦੀ ਧਰਤੀ ਆ, ਫਤਿਹਾਬਾਦੀ ਇੱਕ ਕੰਮੋਂ ਭਲਵਾਨ ਦਾ ਚੰਡਿਆ ਹੋਇਆ। ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਜਸਕਰਨ ਢਿੱਲੋਂ ਸਾਡਾ ਭਰਾ ਕਹਿੰਦੇ ਅਲਗੋਂ ਕੋਠੀ ਵਾਲਾ, ਉਹਦਾ ਵੀ ਵੱਡੇ ਪੱਧਰ ਤੇ ਧੰਨਵਾਦ ਹੈ। ਮੀਰਪੁਰ ਆਏ ਗੁਰਦਿੱਤ ਸਾਡਾ ਭਰਾ ਸੁੱਖਾ ਕੰਕੱਲੇ ਵਾਲਾ। ਚੌਵੀ ਤਰੀਕ ਨੂੰ ਮੇਜਰ ਲੀਗ ਫੈਡਰੇਸ਼ਨ ਦਾ ਵੱਡੇ ਪੱਧਰ ਤੇ ਵੱਡਾ ਕੱਪ ਖੇਡਿਆ ਜਾਣਾ। ਆ ਕਪੂਰ ਪਿੰਡ, ਪਿਆਰ ਨਾਲ ਯਾਰ, ਪਿਆਰ ਨਾਲ, ਪਿਆਰ ਨਾਲ।
ਉਸ ਤੋਂ ਬਾਅਦ ਲੱਗੀ ਹੈ ਦੋ ਜੱਫਿਆਂ ਤੇ।
ਕੋਈ ਗੱਲ ਨਹੀਂ, ਅਜੇ ਸਮਾਂ ਬਹੁਤ ਹੈ ਗੁਰਦਿੱਤ ਸਿਆਂ, ਅਜੇ ਸਮਾਂ ਬਹੁਤ ਹੈ। ਆਹ ਕੀਪਾ ਆਉਂਦਾ, ਕੀਪਾ ਕਹਿੰਦੇ ਤੁਰਿਆ ਆਉਂਦਾ, ਚਾਰ ਅੱਗੇ ਖੜ ਗਏ ਨੇ, ਲੰਬੜਾ ਹੋ ਸਾਹਮਣੇ ਆਖ ਭੰਗਾਲੇ ਵਾਲੇ ਸੁੱਖ ਨੂੰ ਲੱਗ ਗਿਆ ਗੋਪੀ, ਲੱਗ ਗਿਆ ਗੋਪੀ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਦੁਨੀਆ ਨੱਚਦੀ ਹੈ।
ਦੁਨੀਆ ਦਾ ਕਹਿ ਲਈਏ Majha ਦਾ Majha ਦਾ Majha ਦਾ ਸੁਪਰ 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 ਸੁਪਰ। ਅੱਗੇ ਵੇਖੀ ਜਾਵੇ ਜ਼ਰਾ ਹੁੰਦਾ ਕੀ, ਦੇਖੀ ਜਾਈ ਬੀਬੀ ਹੁੰਦਾ ਕੀ। ਆਹ ਤੁਰ ਫਿਰ ਕੇ ਮੇਲਾ ਵੇਖ ਲਈਏ, ਤੁਰ ਫਿਰ ਕੇ ਮੇਲਾ ਵੇਖ ਲਈਏ। ਇਧਰ ਭੋਰਿਆਂ ਵਾਲਾ ਗਿੰਦਰ, ਸਾਡੀ ਖੇਡ ਕਬੱਡੀ ਦਾ ਮਾਨ, ਮਾਂ ਮਨਜੀਤ ਕੌਰ ਦਾ ਪੁੱਤਰ, ਸੋਨੂ ਦਾ ਵੀਰ, ਪੈ ਗਏ ਪਟਾਕੇ। ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ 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 ਬੱਲੇ। ਇੱਕ ਪਾਸੇ ਜਗਰਾਜ, ਇੱਕ ਪਾਸੇ ਗਿੰਦਰ, ਇੱਕ ਪਾਸੇ ਜਗਰਾਜ।
ਕਿਆ ਬਾਤ।
ਆਹ ਕੰਮ ਹੋਣਾ ਚਾਹੀਦਾ। ਮੁੱਕੀ ਵੀ ਵਾਧੂ ਵਰੀ ਤੇ ਪੈਰੀ ਵੀ ਹੱਥ ਲਾ ਕੇ ਸਤਿਕਾਰ ਕੀਤਾ। ਗੋਪੀ ਕਹਿੰਦਾ ਹੁੰਦਾ ਖੂਨ 'ਚ ਗਰਮੀ, ਖੂਨ 'ਚ ਨਰਮੀ ਸਮੇਂ ਦੇ ਨਾਲ ਹੋਣੀ ਚਾਹੀਦੀ ਆ। ਬੱਲਪੁਰੀਆ ਲੱਡਾ ਵਰਿੰਦਰ ਫੇਰ
ਜਰਮਨਜੀਤ ਸਿੰਘ, ਜਰਮਨਜੀਤ ਸਿੰਘ, ਆ ਦੁਨੀਆ ਨਜ਼ਾਰੇ ਲੈਂਦੀ ਹੈ। ਆ ਭੰਗਾਲੇ ਵਾਲਾ ਹੀ ਯਾਰ ਖੇਡਿਆ, ਬੱਲੇ ਬੱਲੇ ਕਰਵਾਊ ਕਿ ਨਹੀਂ? ਏ ਇੱਥੇ ਰੱਖ ਓਏ, ਕਿਆ ਬਾਤ ਹੈ।
ਏ ਹਾਂ ਹਾਂ ਆਇਆ ਸਵਾਦ ਫਿਰ
ਦੁਨੀਆ ਗੁਰਲਾਲ ਸਿੰਘ, ਦੁਨੀਆ ਭੰਗੜੇ ਪਾਉਂਦੀ ਐ, ਪਟਾਕੇ ਪੈਂਦੇ ਆ, ਕਾਕੇ ਖਹਿੰਦੇ ਆ। ਕਿਹੜੀ ਫਗਾਨਾ ਵਾਲਾ ਆ ਗਿਆ, ਸੱਤੂ ਲਾ ਦੇ ਪੰਜ ਹਜ਼ਾਰ ਦਾ ਦੂਜਾ।
ਸੱਤੂ ਸੱਤੂ ਲੈ ਵੀ ਗੁਰਲਾਲ, ਸਿੱਧੀਆਂ ਰੱਬ ਦੇ ਡੋਰੀਆਂ, ਮੇਲਾ ਸਿਰੇ ਦਾ ਮਹਾਂਪੁਰਸ਼ ਗਰਾਊਂਡ ਦੇ ਵਿੱਚ ਹੋਣ ਤੇ ਮੇਲਾ ਕਿਉਂ ਨਾ ਸਿਰੇ ਦਾ ਹੋਵੇ, ਮੈਚ ਕਿਉਂ ਨਾ ਸਿਰੇ ਦਾ ਹੋਵੇ। Gurdit tractor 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 ਸਾਬਾ ਸਾਬਿਆ ਸਾਬਿਆ ਕਰਮਾਂ ਵਾਲਾ ਤੂੰ ਘਰੇ ਡਿੱਗਿਆ।
ਸੁੱਖੀ ਸਾਈ
ਜੇ ਇੱਧਰ ਡਿੱਗਿਆ ਹੁੰਦਾ ਤੇ ਕੰਮ ਕੁਝ ਹੋਰ ਹੋਣਾ ਸੀਗਾ, ਜੇ ਇੱਧਰ ਡਿੱਗਿਆ ਤੇ ਕੰਮ ਕੁਝ ਹੋਰ ਹੋਣਾ ਸੀਗਾ। ਏ ਆਓ ਜੱਟ, ਆਓ ਜੱਟ, ਆਓ ਜੱਟ, ਆਓ ਜੱਟ, ਫੱਟੇ ਚੱਕ ਦੇ ਮਸੀਹਾਂ ਵਾਲੇ ਨੇ ਸ਼ਾਂਤਾਂ ਡੱਕਦਾ ਓ ਜਹਾਨ।
ਰਣਜੀਤ ਰਣਜੀਤ ਸਿੰਘ ਗਿੱਲ, ਗਿੱਲ ਟਰੱਕਿੰਗ ਵਾਲਾ ਤੇ ਜਸਕਰਨ ਸਿੰਘ ਸਰਪੰਚ ਨੂੰ ਬੇਨਤੀ ਹੈ ਪੰਜ ਹਜ਼ਾਰ ਰੁਪਇਆ ਗਰਾਊਂਡ ਵਿੱਚ ਪਹੁੰਚਦਾ ਕਰ ਮਾਰ ਕੇ ਦੱਸੋ ਜ਼ੋਰਦਾਰ।
ਲੈ ਵੀ ਇੱਕ ਗੱਲ ਤਾਂ ਪੱਕੀ ਆ ਕਾਰਜ, ਮੈਚ ਉਦਣ ਵੀ ਸਿਰੇ ਦਾ ਹੋਇਆ ਤੇ ਮੈਚ ਗੁਰਲਾਲ ਸਰਪੰਚ ਸਾਹਿਬ ਅੱਜ ਵੀ ਸਿਰੇ ਦਾ ਹੀ ਹੈ। ਵਾਹਿਗੁਰੂ ਦੀ ਮਿਹਰ ਹੈ, ਐਨ ਗੱਲਾਂ ਟਿਕਾਣੇ ਲੱਗੀਆਂ ਪਈਆਂ ਮਹਾਂਪੁਰਸ਼ਾਂ ਦੇ।
ਅੰਕਾਂ ਦਾ ਵੇਰਵਾ ਵੀ ਸੁਣਨ ਵਾਲਾ ਹੈ, ਕੋਈ ਹੋਲਡ ਹਾਂਟ ਨਹੀਂ ਕਰਿਆ ਸਾਹਿਬ ਜੀ, ਇਹ ਵੀ ਜ਼ਰੂਰ ਦੱਸਿਓ। ਇੱਕ ਉਹ ਹੈਗਾ ਇੱਧਰ ਪਹਿਲੇ ਮੈਂ ਕਿਹਾ ਕਲੀਅਰ ਕਰ ਲਈਏ, ਬਾਅਦ ਵਿੱਚ ਰੌਲਾ ਨਾ ਪਵੇ, ਤੁਸੀਂ ਕਰਿਓ ਕਲੀਅਰ ਪਹਿਲਾਂ।
ਗੁਰਲਾਲ, ਮੈਨੂੰ ਲੱਗਦਾ ਆਉਂਦੇ ਸਾਲ ਨੂੰ ਟਰਾਲੀਆਂ ਵਧਾਉਣੀਆਂ ਪੈਣੀਆਂ। ਇਕੱਠ ਵੇਖ ਯਾਰ, ਮੇਲਾ ਮਨਾਵੇਂ ਦਾ ਵੀ ਬਹੁਤ ਭਰਦਾ ਹੈ, ਮੇਲਾ ਭੋਰਿਆਂ ਦਾ ਵੀ ਬੜਾ ਭਰਦਾ ਹੈ।
ਇੱਕ ਬੇਨਤੀ ਹੈ, ਇਧਰਲੀ ਸਾਈਡ ਹੋਲਡ ਤੁਸੀਂ ਕਲੀਅਰ ਕਰਿਓ। ਪਿਛਲੇ ਦਿਨੀ ਸਰਦਾਰ ਹਰਭਜਨ ਸਿੰਘ ਜੀ ਖਹਿਰਾ ਅਮਰੀਕਾ ਵਾਲੇ, ਮੇਰੇ ਵੀਰੋ ਫੌਜੀ ਸਾਹਿਬ ਜੀਆਂ ਦੇ ਫਰਜ਼ੰਦ ਨੇ, ਸੰਤ ਬਾਬਾ ਅਵਤਾਰ ਸਿੰਘ ਜੀ ਦਾ ਸਿਰ ਤੇ ਥਾਪੜਾ ਹੈ, ਮੇਲਾ ਕਰਵਾਇਆ ਪਿੰਡ ਦੇ ਸਹਿਯੋਗ ਦੇ ਨਾਲ ਮਿਲ ਕੇ ਤੇ ਮੇਰੇ ਵੀਰੋ, ਪਹਿਲਾ ਪ੍ਰਾਈਜ਼ ਉਹਨਾਂ ਕੱਲਿਆਂ ਨੇ ਇੱਕ ਲੱਖ ਦਿੱਤਾ, ਮਾਣ ਵਾਲੀ ਗੱਲ ਹੈ। ਰਿਸ਼ਪਾਲ ਸਿੰਘ ਜੀ ਸਾਡੇ ਖਹਿਰਾ ਸਾਹਿਬ, ਉਹਨਾਂ ਦਾ ਵੀ ਸਤਿਕਾਰ ਹੈ। ਜਗਰੂਪ ਸਿੰਘ ਜੀ ਖਹਿਰਾ, ਚੇਚੇ ਤੌਰ ਤੇ ਧੰਨਵਾਦ ਹੈ ਬਾਈ ਜੀ। ਨੰਬਰ ਕਲੀਅਰ ਕਰਿਓ, ਸਾਂਝੇ ਕਰੀਏ ਦਰਸ਼ਕਾਂ ਦੇ ਨਾਲ।
ਨੰਬਰ ਨੰਬਰ ਬੋਲੀਏ।
ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਦੀ ਟੀਮ ਦੇ ਨੰਬਰ ਨੇ ਇੱਕੀ ਤੇ ਵਿਰੋਧੀ ਸਾਈਡ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਕਬੱਡੀ ਕਲੱਬ ਫਰੰਦੀਪੁਰ, ਉਸ ਟੀਮ ਦੇ ਨੰਬਰ ਨੇ ਤੇਈ। ਇੱਥੋਂ ਤੱਕ ਦੀ ਖੇਡ ਕਿਹਨੂੰ ਕਿਹਨੂੰ ਵਧੀਆ ਲੱਗੀ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਸੈਕੰਡ ਹਾਫ ਦੀ ਖੇਡ ਜਿਹੜੀ ਹੁਣ ਸ਼ੁਰੂ ਹੋ ਚੁੱਕੀ ਹੈ। ਇਧਰ ਕਾਲਮਾਂ ਦਾ ਕਾਲਮਾਂ ਦਾ ਅਜੇ ਗੁਰੂ ਦਾ ਖਾਲ ਮੋਨੂ ਹੈ, ਅੱਚੀ ਹੈ ਉਪਲਾ ਵਾਲਾ।
ਉਧਰ ਸਾਡਾ ਬੌਬੀ ਯੂਕੇ ਦੇ ਨਾਲ ਗੁਰਜੀਤ ਯੂਕੇ, ਵੱਡੇ ਪਿਆਰ ਵੀਰਾਂ ਨੇ ਪੁੱਜਦੇ ਕੀਤੇ, ਬਹੁਤ ਵੱਡੇ ਪੱਧਰ ਤੇ ਧੰਨਵਾਦ ਆ। ਮੈਚ ਕਹਿੰਦੇ ਕਾਹਦਾ ਮੇਰੇ ਮਿੱਤਰੋ, ਜੰਗ ਹੋਈ ਜਾਂਦੀ ਆ, ਉਹ ਜੰਗ ਹੋਈ ਜਾਂਦੀ ਆ, ਰੰਗਾਂ ਵਿੱਚ ਦੁਨੀਆ ਦਾ ਰੰਗ ਹੋਈ ਜਾਂਦੀ ਆ। ਓਏ ਮੈਚ ਕਾਹਦਾ ਮਿੱਤਰੋ? ਛੇ ਕਹਿੰਦੇ ਸੱਤ ਤਰੀਕ ਟਾਂਡਾ ਰਾਮਸਰਾ ਹੁਸ਼ਿਆਰਪੁਰ ਦੇ ਵਿੱਚ ਨਾਰਥ ਦਾ ਕੱਪ, ਬਾਰਾਂ ਨੂੰ ਫਿਰ ਮੇਜਰ ਲੀਗ ਦਾ ਕੱਪ ਹਰਦੋ ਰਤਨ ਦੇ ਵਿੱਚ, ਅੱਠ ਤੇ ਨੌ ਫਤਿਹਗੜ੍ਹ ਸਭਰਾਵਾਂ ਦੇ ਵਿੱਚ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਦੀ ਸੰਪਰਦਾਇਕਾ ਸਤਿਕਾਰ ਕਰਾਂਗੇ ਬਾਬਾ ਸ਼ਿੰਦਰ ਸਿੰਘ ਜੀ ਫਤਿਹਗੜ੍ਹ ਸਭਰਾਵਾਂ ਵਾਲੇ ਸੱਦੇ ਦੇ ਰਹੇ ਆ। ਵੱਡਾ ਮੇਲਾ, ਇਹ ਦਿਲਸ਼ੇਰ ਹੈ, ਇਹ ਦਿਲਸ਼ੇਰ ਹੈ।
ਆ ਹੈ ਜੱਫਾ ਪੰਜ ਹਜ਼ਾਰ ਦਾ, ਆ ਹੈ ਜੱਫਾ ਪੰਜ ਹਜ਼ਾਰ ਦਾ ਰਣਜੀਤ ਸਿੰਘ ਗਿੱਲ ਗਿੱਲ ਟਰੱਕਿੰਗ ਵੱਲੋਂ ਤੇ ਜਸਕਰਨ ਸਿੰਘ ਸਰਪੰਚ ਵੱਲੋਂ। ਆਓ ਸਾਹਮਣੇ ਵੀਰੇ, ਵੱਡਾ ਧੰਨਵਾਦ ਹੈ। ਗੋਪੀ ਲੱਗ ਜਾ ਟੁੱਟ ਕੇ। ਇਧਰ ਸਾਡੇ ਮਨਜੀਤ ਸਿੰਘ ਯੂਕੇ ਵਾਲੇ ਭਰਾ ਨੇ ਵੱਡਾ ਮਾਣ ਬਖਸ਼ਿਆ। ਉਪਲਾ ਵਾਲਾ ਚੀ ਲੱਗ ਗਿਆ, ਉਪਲਾ ਵਾਲਾ ਚੀ, ਪਰ ਨੰਬਰ ਰੇਡਰ ਦਾ। ਨਿੰਮੇ ਭਲਵਾਨ।
ਉਧਰ ਬੀਰੀ ਬੰਬ ਦਾ ਤੇ ਸੇਬੀ ਦਾਤੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਗੋਰਾ ਕੜਾ ਰਾਜੋਕੇ ਪਿੰਡ ਵਾਲਾ ਮੇਰੇ ਮਿੱਤਰੋ, ਮੈਚ ਬਰੋਬਰੀ ਤੇ ਚੱਲਦਾ। ਇੱਕ ਪਾਸੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਤੇ ਦੂਸਰੇ ਪਾਸੇ ਬਾਬਾ ਬਲਵਿੰਦਰ ਸਿੰਘ ਦੀ ਕਬੱਡੀ ਕਲੱਬ ਖਡੂਰ ਸਾਹਿਬ ਦੀ ਟੀਮ। ਮੇਲਾ ਭੂਰੇ ਦਾ, ਭੂਰਾ ਕਰੀਮਪੁਰਾ ਕਰਕੇ ਭੂਰੇ ਨਵੇਂ ਕਰਕੇ ਜਾਣਿਆ ਜਾਂਦਾ ਹੈ। ਇਹ ਵੱਡਾ ਮੇਲਾ ਮੇਰੇ ਮਿੱਤਰੋ, ਔਰ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਸਾਲਾਨਾ ਜੋੜ ਮੇਲਾ ਚੱਲਦਾ। ਇਧਰ ਗੁਰਦਿੱਤ ਗੁਰਦਿੱਤ ਇਹ ਛੋਟਾ ਹੈ ਮੇਰੇ ਮਿੱਤਰੋ। ਫੇਰ
ਇਹ ਕਹਿੰਦੇ ਨਿਊਜ਼ੀਲੈਂਡ ਦੇ ਟਾਕਾ ਨਹੀਂ ਵਰਲਡ ਕੱਪ ਦੇ ਵਿੱਚ ਧੁੰਮਾ ਪਾਉਣ ਵਾਲਾ ਹੁਣ ਫਿਰ ਕਬੱਡੀ ਪਾ ਰਿਹਾ। ਗੋਪੀ ਵੀ ਬਿਲਕੁਲ ਤਿਆਰ ਹੈ, ਸਿੰਦਰ ਕਲਾਂ ਵਾਲਾ ਮੋਨੂ ਵੀ ਖੜਾ ਹੋਇਆ ਕੰਨੀ ਤੇ। ਲਓ ਦੇਖਾਂਗੇ, ਲੱਗਦਾ ਹੋਇਆ ਜ਼ੋਰ, ਪਰ ਪੁਆਇੰਟ ਜਿਹੜਾ ਰੇਡਰ ਨੇ ਜੋ ਪਹਿਲਾਂ ਦੋ ਸੀ, ਹੁਣ ਪੰਜ ਹਜ਼ਾਰ ਦਿੱਤਾ ਜਾਣਾ। ਜਿੰਦਰਾ ਹੋ ਸਾਹਮਣੇ, ਜਿੰਦਰਾ ਹੋ ਸਾਹਮਣੇ। ਇਧਰ ਸੱਤੂ ਦੇ ਫਿਰ ਤੋਂ ਫਿਰ ਤੋਂ ਤਿੰਨ ਜੱਫੇ ਪੰਜ ਹਜ਼ਾਰ ਦੇ ਰਣਜੀਤ ਵੱਲੋਂ ਔਰ ਜਸਕਰਨ ਸਰਪੰਚ ਵੱਲੋਂ ਲੱਗ ਗਿਆ ਸੱਤੂ। ਇਹ ਫਰਿਆਦ ਭਗਵਾਨਪੁਰੀਆ ਨੰਬਰ ਰੇਡਰ ਦਾ।
ਇਹ ਫਰਿਆਦ ਫਰਿਆਦ।
ਗਿੱਲ ਗਿੱਲ ਟਰੱਕਿੰਗ ਤੇ ਜਸਕਰਨ ਸਰਪੰਚ ਆਖਦਾ ਆ ਫਿਰ ਤੋਂ ਰੇਡਾਂ ਪੰਜ ਹਜ਼ਾਰ ਦੀਆਂ।
ਪੰਜ ਪੰਜ ਹਜ਼ਾਰ ਦੀਆਂ ਮੇਰੇ ਮਿੱਤਰੋ। ਪਹਿਲਾਂ ਪੰਜ ਹਜ਼ਾਰ ਵਾਲਾ ਜੱਫਾ ਲੱਗ ਗਿਆ, ਉਹ ਰਣਜੀਤ ਗਿੱਲ ਟਰਕਿੰਗ ਵਾਲੇ ਵੀਰਾਂ ਨੇ ਪੈਦਾ ਕਰ ਦਿੱਤਾ। ਧੰਨਵਾਦ ਕਰਦੇ ਆ। ਆਓ ਲੰਬੜ, ਲੰਬੜ ਨੇ ਸ਼ੰਕਰ ਭਜਾਤਾ। ਸ਼ੰਕਰਾ ਤਗੜਾ ਹੋ ਜਾ। ਉੱਧਰ ਕਹਿੰਦਾ ਘਮਾਨ ਦੇ ਲਾਗੇ ਮੰਡ ਪਿੰਡ ਆ, ਤੇਈ ਤਰੀਕ ਨੂੰ ਮੰਡਾਂ ਦਾ ਕੱਪ ਕੋਲ ਖੇਡਿਆ ਜਾਣਾ ਫਰਵਰੀ ਮਹੀਨੇ ਮੇਰੇ ਮਿੱਤਰੋ। ਤੇ ਭੈਣੀ ਮਟਵਾ ਚ ਚੌਵੀ ਨੂੰ ਵੱਡਾ ਸ਼ੋਅ ਮੈਚ, ਤੇ ਚੌਵੀ ਨੂੰ ਕਹਿੰਦੇ ਮੇਜਰ ਲੀਗ ਦਾ ਕੱਪ ਖਡੂਰ ਸਾਹਿਬ ਦੇ ਵਿੱਚ ਆ। ਇੱਕ ਪਾਸੇ ਕਪੂਰ ਪਿੰਡ ਆ, ਆਹ ਜ਼ਿਲ੍ਹਾ ਜਲੰਧਰ, ਤਰਨਤਾਰਨ ਜਲੰਧਰ, ਤਰਨਤਾਰਨ ਜਲੰਧਰ, ਆਹ ਟੱਕਰ ਸਿਰੇ ਦੀ।
ਬੜੇ ਕਾਹਲਵਾ ਦੇ ਅਜੇ ਨੇ ਕਬੱਡੀ ਪਾ ਦਿੱਤੀ ਹੈ।
ਉਧਰ ਗੁਰਲਾਲ ਸਰਪੰਚ ਵੱਡਾ ਭਰਾ ਕਹਿੰਦਾ ਵੀ ਸੱਤੂ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ, ਗੋਪੀ ਫਰੰਦੀਪੁਰੀਏ ਦੇ ਕਹਿੰਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਮੇਰੇ ਮਿੱਤਰੋ। ਗੁਰਲਾਲ ਵੱਡਾ ਭਾਈ ਸਾਡਾ ਵੱਡੇ ਪੱਧਰ ਤੇ ਐਲਾਨ ਕਰਦਾ। ਉਧਰ ਸ਼ੰਕਰ ਦੀਆਂ ਤਿੰਨ ਰੇਡਾਂ।
ਲਾ ਇਧਰਲੀ ਸਾਈਡ ਸਾਬਾ ਗਿਰੀ ਫਗਾਨਾ ਵਾਲਾ ਕਬੱਡੀ ਪਾ ਰਿਹਾ। ਗਿਆਰਾਂ ਹਜ਼ਾਰ ਦੇ ਸੱਤੂ ਦੇ ਰਣਜੀਤ ਹੁਣਾਂ ਵੱਲੋਂ ਤਿੰਨ ਜੱਫੇ ਹੋਣੇ ਆ, ਪਰ ਸਾਹਮਣੇ ਇਧਰ ਸਾਬੇ ਨੇ ਕਬੱਡੀ ਪਾ ਕੇ ਪਿਆ ਹੋਇਆ।
ਜਸਕਰਨ ਸਰਪੰਚ ਤੇ ਕਹਿੰਦੇ ਰਣਜੀਤ ਗਿੱਲ, ਉਹਨਾਂ ਵੱਲੋਂ ਸੱਤੂ ਦੇ ਤਿੰਨ ਜੱਫੇ ਗਿਆਰਾਂ ਹਜ਼ਾਰ ਦੇ ਹੋਣਗੇ ਮੇਰੇ ਮਿੱਤਰੋ। ਤਿੰਨ ਜੱਫੇ ਗਿਆਰਾਂ ਹਜ਼ਾਰ ਦੇ ਆ। ਆ ਲੰਬੜ ਹੈ, ਆ ਮਲਸੀਹਾਂ ਵਾਲਾ, ਇਹ ਪੱਕੇ ਤੌਰ ਤੇ ਫਰੰਦੀਪੁਰੀ ਗੋਪੀ ਦੀ ਟੀਮ ਲਈ ਖੇਡਦਾ ਹੈ। ਉਧਰ ਭੋਰਿਆਂ ਵਾਲਾ ਗਿੰਦਾ ਵਿਸ਼ੇਸ਼ ਤੌਰ ਤੇ ਅੱਜ ਦੇ ਮੇਲੇ ਤੇ ਪੁੱਜਿਆ। ਆਉਣ ਵਾਲੇ ਟਾਈਮ ਦੇ ਵਿੱਚ ਨੌਜਵਾਨ ਸੱਟ ਤੋਂ ਬਾਅਦ ਫਿਰ ਇਹਨਾਂ ਮੈਦਾਨਾਂ ਵਿੱਚ ਸਿਰੇ ਦੀਆਂ ਰੇਡਾਂ ਪਾਵੇਗਾ। ਉਹ ਵੀ ਵੀਰ ਸਾਡਾ ਵਿਸ਼ੇਸ਼ ਤੌਰ ਤੇ ਪੁੱਜਿਆ, ਧੰਨਵਾਦ ਆ ਭਰਾ ਦਾ। ਪੈਂਦੀ ਰੇਡ, ਦਲਸ਼ੇਰ ਆ ਗਿਆ। ਵਰਿੰਦਰ ਕਰੀ ਗੱਲ।
ਮੀਰਾਂ ਕੋਟੀਆਂ ਕਹਿੰਦੇ ਇਤਿਹਾਸਕ ਪਿੰਡ ਤੋਂ ਚੱਲ ਕੇ ਆਇਆ, ਚਾਰ ਅੱਗੇ ਲਾਈ ਫਿਰਦਾ ਗਿੰਦਰਾ। ਪੰਜ ਹਜ਼ਾਰ ਮੈਦੀਪੁਰੀ ਗੁਰਮੁਖ ਨਹੀਂ ਆਖਦੇ ਆ ਦੇਣਾ। ਲੱਗ ਜਾ ਗਿੰਦਰਾ, ਲੱਗ ਜਾ, ਬਣਾ ਦੇ ਮੇਲਾ ਪਰ ਨੰਬਰ ਰੇਡਰ ਦਾ।
ਦਾ ਮੇਹਰ ਸਿੰਘ ਸਰਪੰਚ, ਸ਼ੇਰ ਸਿੰਘ ਸਰਪੰਚ ਸਤਕਾਰ ਵੱਡੇ ਨੇ, ਵੱਡੇ ਪਿਆਰ ਪੁੱਜਦੇ ਹੋਏ ਆ। ਉਧਰ ਪੈਂਦੀ ਰੇਡ ਆ, ਚਾਰ ਵੱਲ ਤਿਆਰ ਨੇ। ਬੱਲਪੁਰੀਆ ਲੱਡਾ, ਬੱਲਪੁਰੀਆ ਲੱਡਾ, ਇਹ ਰੇਡਰ ਬੜਾ ਹੈ ਵੱਡਾ। ਉਧਰ ਕਹਿੰਦੇ ਮਲਸੀਆਂ ਵਾਲਾ, ਮਲਸੀਆਂ, ਮਲਸੀਆਂ ਵਾਲਾ। ਓਏ ਉਹ ਕੀ ਕਹਿੰਦਾ? ਉਹ ਕਹਿੰਦਾ ਬਾਈ ਮੋਰ ਬਣਾਉਣੇ ਆਉਂਦੇ ਆ, ਮੈਨੂੰ ਮੋਰ ਬਣਾਉਣੇ ਆਉਂਦੇ ਆ। ਆ ਪੁਲਸੀਆ ਕਹਿੰਦਾ ਮੈਨੂੰ ਚੋਰ ਬਣਾ। ਗੋਰਾ ਆ ਗਿਆ। ਵਰਿੰਦਰ ਕਰੀ ਗੱਲ।
ਗੋਰੇ ਦੀ ਕਬੱਡੀ ਪੈ ਰਹੀ ਹੈ। ਸੱਤੂ ਪਾਣੀ ਧਾਨੀ ਪੀਲਾ, ਰਣਜੀਤ ਸਿੰਘ ਗਿੱਲ ਆਖਦਾ ਦੋ ਜੱਫਿਆਂ ਤੇ ਗਿਆਰਾਂ ਹਜ਼ਾਰ ਦੇਣਾ। ਇਧਰ ਗੋਰੇ ਦੀ ਰੇਡ ਗਿੰਦਰਾ ਪੰਜ ਹਜ਼ਾਰ, ਜਿੰਨੇ ਜੱਫੇ ਓਨੇ ਤੇਰੇ ਉੱਤੋਂ ਦੇਣੇ ਵਾਰ। ਪੰਜ ਪੰਜ ਹਜ਼ਾਰ ਗੁਰਮੁਖ ਨਹੀਂ ਆਖਦੇ ਸਾਡੇ ਯਾਰ। ਆਹ ਸਾਹਮਣੇ ਲੱਗਦਾ ਹੋਇਆ ਜ਼ੋਰ ਤੇ ਗੋਰੇ ਨੇ ਟਾ
ਹੋਊਗਾ ਓਏ ਪੰਜ ਹਜ਼ਾਰ ਵਾਲੀ ਦੂਜੀ ਮੇਰੇ ਮਿੱਤਰੋ। ਗਿਆਰਾਂ ਨੂੰ ਕਹਿੰਦੇ ਕਲੰਜਰਾ ਵਿੱਚ ਵੀ ਵੱਡਾ ਮੈਚ ਹੋਣਾ, ਤੇ ਗਿਆਰਾਂ ਨੂੰ ਕਹਿੰਦੇ ਕਾਲਾ ਬਾਗੜੀ ਵਾਲਾ ਕਹਿੰਦਾ ਨਵੇਂ ਹਾਲੈਂਡ ਦਿੱਤੇ ਜਾਣੇ ਆ, ਜਿਵੇਂ ਕੱਲ ਨਵੇਂ ਹਾਲੈਂਡ ਕਮਾਲਪੁਰੇ ਦਿੱਤੇ ਗਏ। ਸ਼ੰਕਰਾ ਫਿਰ ਐ ਵੱਡੀ ਟੀਮ ਬਣਨੀ ਆ, Majha ਦੇ ਵਿੱਚੋਂ ਦੋ ਟੀਮਾਂ ਬਣਨੀਆਂ, ਗੱਲਾਂ ਸਿਰੇ ਲੱਗਣਗੀਆਂ। ਭਗਵਾਨਪੁਰ ਆ ਗਿਆ, ਵਰਿੰਦਰ ਕਰੀ ਗੱਲ।
ਲਾ ਸਾਹਮਣੇ ਦੇਖਾਂਗੇ ਫਰਿਆਦ ਕਬੱਡੀ ਪਾ ਰਿਹਾ ਔਰ ਸੱਤੂ ਤੇ ਮਾਇਆ ਲੱਗੀ ਹੈ, ਗਿੰਦਰ ਤੇ ਮਾਇਆ ਲੱਗੀ ਹੈ, ਫੜੇ ਕੰਨੀਆਂ ਤੇ ਆ ਅਮਰੀਕਾ ਵਿੱਚ ਤਗੜਾ ਖੇਡਦਾ ਘਰਿਆਲਾ ਸਾਹਿਬ ਜੀ ਦਾ। ਪੰਜ ਹਜ਼ਾਰ ਦੀ ਲਾਸਟ ਕਬੱਡੀ ਰਣਜੀਤ ਸਿੰਘ ਗਿੱਲ ਵੱਲੋਂ, ਜਸਕਰਨ ਸਿੰਘ ਸਰਪੰਚ ਵੱਲੋਂ ਸ਼ੰਕਰ ਦੀ ਪੈਰੀ ਹੈ।
ਨੰਬਰ ਨੰਬਰ ਪੰਜ ਪੰਜ ਹਜ਼ਾਰ ਦੀ ਰੇਡ ਸ਼ੰਕਰ ਆ
ਕੀ ਬਾਤ ਹੈ, ਇਹ ਇੱਥੇ ਰੱਖ ਪੰਜ ਹਜ਼ਾਰ ਦੇ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਤਾੜੀਆਂ ਮਾਰ ਦੋ ਜਿਉਂਦਾ ਰਹੇ ਸ਼ੰਕਰਾ। ਗੋਪੀ ਗੱਲ
ਰਣਜੀਤ ਸਿੰਘ ਗਿੱਲ ਸਾਡਾ ਗਿੱਲ ਟਰੱਕਿੰਗ ਵਾਲਾ ਤੇ ਜਸਕਰਨ ਸਿੰਘ ਸਰਪੰਚ ਆਖਦੇ ਜਿੰਨੇ ਜੱਫੇ ਫਰੰਦੀਪੁਰੀਏ ਗੋਪੀ ਦੇ ਹੋਣਗੇ ਓਨੇ ਪੰਜ ਪੰਜ ਹਜ਼ਾਰ ਦਿੱਤੇ ਜਾਣੇ।
ਪੰਜ ਪੰਜ ਹਜ਼ਾਰ
ਤੇ ਗੁਰਲਾਲ ਸਿੰਘ ਸਾਡਾ
ਭਲਵਾਨਾ ਕਹਿੰਦੇ ਗੱਭਰੂ ਦੀ ਪਾਈ ਹੋਈ ਰੇਡ। ਸੱਤੂ ਸੱਤੂ ਸਿਰੇ ਸਿਰੇ ਦੇ ਡੱਕੂ, ਓ ਸੱਤੂ ਸਿਰੇ ਸਿਰੇ ਦੇ ਆਹ ਡੱਕੂ ਅੱਜ ਦੇ ਮੇਲੇ ਤੇ ਮੇਰੇ ਮਿੱਤਰੋ। ਗੁਰਲਾਲ ਸਰਪੰਚ ਦਾ ਵੱਡੇ ਭਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਉਹਦੇ ਸਾਰੇ ਸਾਥੀਆਂ ਦਾ, ਰਿਸ਼ਪਾਲ, ਜਗਜੀਤ ਦੀਪ ਸਾਹਿਬ, ਮਨਦੀਪ ਸਾਡਾ ਭਰਾ ਪੰਪ ਵਾਲਾ, ਮਨਜੀਤ ਯੂਕੇ ਦੇ ਬਲਵਿੰਦਰ ਨੰਬਰਦਾਰ, ਉਧਰ ਜਸਕਰਨ ਸਰਪੰਚ ਆਇਆ ਹੋਇਆ, ਨਾਲ ਰਣਜੀਤ ਗਿੱਲ ਸਾਡਾ ਗਿੱਲ ਟਰੱਕਿੰਗ ਵਾਲਾ ਨੇ ਕਹਿੰਦੇ ਪੰਜ ਪੰਜ ਹਜ਼ਾਰ ਲਾਦਾ, ਇਕੱਠ ਘੱਟ ਕਰ ਲੋ। ਓਏ ਧੁੰਦ ਆ ਗਈ, ਓ ਧੁੰਦ ਆ ਗਈ, ਓ ਧੁੰਦ ਆ ਗਈ, ਧੁੰਦ ਛਾ ਗਈ। ਪਰੇ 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 ਭਰਾ ਬਣ ਕੇ ਵਰਿੰਦਰ ਕਰੀਏ ਗੱਲ ਪੈਂਦੀ ਰੇਡ।
ਲਓ ਰੇਡ ਕਾਲਮਾ ਵਾਲੇ ਦੀ, ਬੱਲੇ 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 ਬੱਲੇ, ਕਿਆ ਬਾਤ ਹੈ ਵੀ ਨੌਜਵਾਨ ਗੁਰਲਾਲ। ਇਧਰ ਕੀੜੀ ਫਗਾਨਾ ਵਾਲੇ ਦੀ ਕਬੱਡੀ ਹੈ, ਦੁਨੀਆ ਸਾਹ ਆਖਦੀ ਹੈ, ਚਾਰ ਅੱਗੇ ਲਾਈ ਫਿਰਦਾ।
ਆਓ ਚਾਰ ਅੱਗੇ ਲਾਈ ਫਿਰਦਾ, ਕਿੱਧਰੋਂ ਆ ਗਈ ਉਹ ਭਰਾ ਬਣ ਕੇ ਵੇਖੋ ਰਿਸ਼ਪਾਲ, ਆਹ ਕਿੱਧਰੋਂ ਆ ਗਈ। ਮੈਚ ਨਿਬੇੜਦੀ ਆ ਤੇ ਗਿੱਲਾ ਲੱਗਦਾ, ਪੈਂਡੇ ਵੀ ਬੜੇ ਦੂਰ ਦੇ ਆ। ਉਹ ਭੋਰਿਆਂ ਵਾਲਾ ਗਿੰਦਰ ਟਹਿਲ ਸਿੰਘ ਨੂੰ ਮਾਣ ਹੈ ਆਪਣੇ ਪੁੱਤਰ ਦੇ ਉੱਪਰ ਮੇਰੇ ਮਿੱਤਰੋ।
ਪੰਜ ਹਜ਼ਾਰ ਪੰਜ ਹਜ਼ਾਰ
ਪੰਜ ਪੰਜ ਹਜ਼ਾਰ।
ਸਾਡੇ ਗੁਰਨਾਥ ਆਖਦਾ ਜਰਮਨਜੀਤ ਦੀ ਧਾਲੀਵਾਲ ਸਾਹਿਬ ਜੀ ਨੇ ਸਿਫਤ ਕੀਤੀ ਹੈ, ਦੋ ਰੇਡਾਂ ਤੇ ਦੋ ਹਜ਼ਾਰ ਦੇ ਵੱਡੇ ਮਾਨ ਦਿੱਤੇ ਜਾਣੇ ਹੈ। ਇਸੇ ਲਈ ਕਹਿ ਰਿਹਾ ਸਾਂ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ। ਸਵਰਗੀ ਸਰਦਾਰ ਜਸਵੰਤ ਸਿੰਘ ਜੀ ਫੌਜੀ ਦਾ ਸਤਿਕਾਰ ਹੈ। ਫਰਿਆਦ ਦੀ ਕਬੱਡੀ ਧਾਲੀਵਾਲ ਸਾਹਿਬ ਜੀ ਦੇ ਬੋਲ ਹੋਣਗੇ।
ਬਹੁਤ ਬਹੁਤ ਧੰਨਵਾਦ। ਸਮਾਂ ਵੀ ਥੋੜਾ। ਭੋਰਿਆਂ ਵਾਲਾ ਗਿੰਦਰ।
ਚਰਨ ਸਿੰਘ ਜੀ ਬਹੁਤ ਵੱਡੇ ਪਿਆਰ ਕਾਲੀਆਂ ਦੇ ਮਨਦੀਪ ਲਈ ਪੂਜਦੇ ਕਰਦੇ ਆ। ਵੀਰ ਗੁਰਲਾਲ ਹੋਣਾ ਦਾ, ਨਾਲ ਮਨਦੀਪ ਪੰਪ ਵਾਲੇ ਦਾ ਤੇ ਰਣਜੀਤ ਗਿੱਲ ਟਰੱਕਿੰਗ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ ਸਾਰੇ ਸਾਡੇ ਭਰਾ।